ਬੀਜੇਪੀ ਨੂੰ ਹਰਾਓ, ਸਾਡਾ ਨਾਅਰਾ ਹੋਏਗਾ, ਬੀਜੇਪੀ ਹਰਾਓ, ਦੇਸ਼ ਬਚਾਓ। ਕੇਂਦਰ ਵਿੱਚ ਭਾਜਪਾ ਦੀ ਹਕੂਮਤ ਹੈ। ਉਹਨਾਂ ਨੇ ਇੱਕ ਇੱਕ ਕਰਕੇ ਸਾਰੇ ਜਿੰਨੇ ਸੈਕਟਰਸ ਨੇ ਸਾਡੇ ਦੇਸ਼ ਦੇ, ਜਿਹੜੀਆਂ ਚੰਗੀਆਂ ਪੀਐਸਯੂਜ਼ ਨੇ, ਉਹ ਸਾਰੀਆਂ ਪ੍ਰਾਈਵੇਟਾਈਜ਼ ਕਰ ਦਿੱਤੀਆਂ। ਸਾਡੇ ਤੇਲ ਸੈਕਟਰ ਵਿੱਚ ਸਾਰੇ ਕਾਰਪੋਰੇਟਸ ਆ ਗਏ। ਹੁਣ ਉਹਨਾਂ ਦੀ ਅੱਖ ਖੇਤੀ ਦੇ ਉੱਤੇ ਸੀ ਵੀ ਖੇਤੀ ਜੇ ਪ੍ਰਾਈਵੇਟ ਹੋ ਗਈ ਤਾਂ ਸਾਡੇ ਅਨਾਜ ਸਾਡੇ ਕਬਜ਼ੇ 'ਚ ਹੋ ਜਾਏਗਾ, ਦੁਨੀਆ ਸਾਡੀ ਗੁਲਾਮ ਹੋਏਗੀ। ਜਦੋਂ ਇਹਨਾਂ ਨੇ ਨੋਟੀਫਿਕੇਸ਼ਨ ਕੀਤੀ Punjab ਸਰਕਾਰ ਨੇ ਉਹਨਾਂ ਨਾਲ ਮਿਲ ਮਿਲਾ ਕੇ ਵੀ ਕੁਝ ਸਾਈਲੋਜ਼ ਨੇ ਜਿਨ੍ਹਾਂ ਨੂੰ ਅਸੀਂ ਪ੍ਰਾਈਵੇਟ ਮੰਡੀਆਂ ਬਣਾਵਾਂਗੇ, ਅਸੀਂ ਉਹਦਾ ਵਿਰੋਧ ਕੀਤਾ ਸੀ। 8 ਤਾਰੀਖ ਨੂੰ ਇੱਥੇ ਇੱਕ ਵੱਡੀ ਮਹਾਂ ਰੈਲੀ ਰੱਖਣ ਦਾ ਅਸੀਂ ਫੈਸਲਾ ਕੀਤਾ ਔਰ ਉਹਦੇ ਦਬਾਅ ਹੇਠ Punjab ਸਰਕਾਰ ਨੇ ਨੋਟੀਫਿਕੇਸ਼ਨ ਵਾਪਸ ਲੈ ਲਿਆ। ਸਾਡਾ ਪੀਸਫੁਲ ਪ੍ਰੋਟੈਸਟ ਸਾਡਾ ਅਧਿਕਾਰ ਹੈ। ਤੁਸੀਂ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ? 13 ਮਹੀਨੇ ਸਾਨੂੰ ਕਿਉਂ ਬਿਠਾਈ ਰੱਖਿਆ ਸੜਕਾਂ ਤੇ? ਤੇ 750 ਕਿਸਾਨ ਕਿਉਂ ਸ਼ਹੀਦ ਕਰਤਾ? ਇਹ ਸਾਰੀਆਂ ਗੱਲਾਂ ਦੇ ਹੁੰਦੇ ਹੋਏ ਤੁਸੀਂ ਕਿਹੜੇ ਮੂੰਹ ਨਾਲ ਸਾਡੇ ਕੋਲ ਵੋਟਾਂ ਮੰਗਣ ਆਏ ਹੋ? ਪ੍ਰਾਈਵੇਟ ਟੈਕਸ ਫ੍ਰੀ ਮੰਡੀ ਹੈ, ਨਾ ਰੂਰਲ ਡਿਵੈਲਪਮੈਂਟ ਫੰਡ ਆਏਗਾ, ਨਾ ਮਾਰਕੀਟ ਫੀਸ ਆਏਗੀ, ਨਾ ਪਰਚੇਜ਼ ਟੈਕਸ ਆਏਗਾ। ਜਿਹੜਾ ਅਰਬਾਂ ਰੁਪਈਆ Punjab ਦਾ ਜਾਏਗਾ, ਜਿਹਦੇ ਨਾਲ ਸਾਡੀਆਂ ਸੜਕਾਂ ਬਣਨੀਆਂ, ਸਾਡੀ ਡਿਵੈਲਪਮੈਂਟ ਹੋਣੀ ਹੈ, ਤੇ ਉਹ ਉਹਨਾਂ ਨੂੰ ਚਲਾ ਜਾਣਾ, ਤੇ ਫਿਰ Punjab ਦੀ ਡਿਵੈਲਪਮੈਂਟ ਕਾਹਦੇ ਸਿਰ ਤੇ ਹੋਏਗੀ? ਤੇ ਟੋਟਲ ਇਕਨੋਮੀ Punjab ਦੀ ਸ਼ੈਟਰ ਕਰ ਜਾਏਗੀ।
Punjab ਸਰਕਾਰ ਦੇ ਇੱਕ ਨੋਟੀਫਿਕੇਸ਼ਨ ਦੇ ਵਿੱਚ ਸਾਈਲੋਜ਼ ਲਾਉਣ ਦੀ ਗੱਲ ਹੋਈ ਅਤੇ ਮੰਡੀਆਂ ਨੂੰ ਮਰਜ ਕਰਨ ਦੀ ਗੱਲ ਆਈ ਅਤੇ ਜਿਸ ਤੋਂ ਬਾਅਦ ਸਰਕਾਰ ਵੱਲੋਂ ਨੋਟੀਫਿਕੇਸ਼ਨ ਕੱਢਿਆ ਗਿਆ ਕਿ ਜੋ ਸਾਈਲੋਜ਼ ਲਾਉਣ ਦੀ ਗੱਲ ਆ ਉਸ ਨੂੰ ਕਿਤੇ ਨਾ ਕਿਤੇ ਵਿਚਾਰਿਆ ਜਾਵੇਗਾ ਅਤੇ ਉਸ ਨੂੰ ਰੱਦ ਕੀਤਾ ਜਾਵੇਗਾ। ਸਾਡੇ ਨਾਲ Balbir Singh Rajewal ਕਿਸਾਨ ਆਗੂ ਮੌਜੂਦ ਨੇ, ਗੱਲਬਾਤ ਕਰਦੇ ਆ। Rajewal ਸਾਹਿਬ, ਸਾਈਲੋਜ਼ ਲਾਉਣ ਦੀ ਗੱਲ ਹਰ ਸਾਲ ਆਉਂਦੀ ਆ। ਕੇਂਦਰ ਸਰਕਾਰ ਦੇ ਜਿਹੜਾ ਅੰਤਰਿਮ ਬਜਟ ਸੀ ਉਹਦੇ ਵਿੱਚ ਵੀ ਚਰਚਾ ਸੀਗੀ ਕਿ ਸਾਈਲੋਜ਼ ਨੂੰ ਬੜਾਵਾ ਦਿੱਤਾ ਜਾਵੇਗਾ, ਸਾਈਲੋਜ਼ ਸੂਬਿਆਂ ਦੇ ਵਿੱਚ ਲਾਏ ਜਾਣਗੇ। Punjab ਸਰਕਾਰ ਦਾ ਇੱਕ ਨੋਟੀਫਿਕੇਸ਼ਨ ਆਇਆ ਕਿ 8 ਤੋਂ ਜਿਹੜੇ 9 ਸਾਈਲੋਜ਼ ਲਾਏ ਜਾਣਗੇ, ਮੰਡੀਆਂ ਨੂੰ ਮਰਜ ਕੀਤਾ ਜਾਊਗਾ, ਜਿਸ ਤੋਂ ਬਾਅਦ ਨੋਟੀਫਿਕੇਸ਼ਨ ਵਾਪਸ ਵੀ ਲਿਆ ਗਿਆ, ਕਹਿੰਦੇ ਨਹੀਂ ਲਾਇਆ ਜਾਏਗਾ, ਇੱਕ ਵਾਰ ਇਸ ਤੇ ਵਿਚਾਰ ਵਟਾਂਦਰਾ ਕੀਤੇ ਜਾਵੇ। ਤੁਹਾਡੇ ਇਸ ਬਾਬਤ ਕੀ ਕਹਿਣਾ ਪਹਿਲਾਂ ਤਾਂ?
ਅਸਲ ਗੱਲ ਸਮਝੋ, ਕੇਂਦਰ ਵਿੱਚ ਭਾਜਪਾ ਦੀ ਹਕੂਮਤ ਹੈ। ਉਹਨਾਂ ਨੇ ਇੱਕ ਇੱਕ ਕਰਕੇ ਸਾਰੇ ਜਿੰਨੇ ਸੈਕਟਰਸ ਨੇ ਸਾਡੇ ਦੇਸ਼ ਦੇ, ਜਿਹੜੀਆਂ ਚੰਗੀਆਂ ਪੀਐਸਯੂਜ਼ ਨੇ, ਉਹ ਸਾਰੀਆਂ ਪ੍ਰਾਈਵੇਟਾਈਜ਼ ਕਰ ਦਿੱਤੀਆਂ। ਸਾਡਾ ਡਿਫੈਂਸ ਸੈਕਟਰ ਵੀ ਪ੍ਰਾਈਵੇਟ ਕਾਰਪੋਰੇਟਸ ਆ ਗਏ, ਸਾਡੇ ਰੇਲਵੇਜ਼ 'ਚ ਵੀ ਕਾਰਪੋਰੇਟ ਆ ਗਏ, ਹਵਾਈ ਅੱਡੇ, ਬੰਦਰਗਾਹਾਂ, ਕਮਿਊਨੀਕੇਸ਼ਨ, ਸਾਡੇ ਤੇਲ ਸੈਕਟਰ ਵਿੱਚ ਸਾਰੇ ਕਾਰਪੋਰੇਟਸ ਆ ਗਏ। ਹੁਣ ਉਹਨਾਂ ਦੀ ਅੱਖ ਖੇਤੀ ਦੇ ਉੱਤੇ ਸੀ ਵੀ ਖੇਤੀ ਜੇ ਪ੍ਰਾਈਵੇਟ ਹੋ ਗਈ ਤਾਂ ਸਾਡੇ ਅਨਾਜ ਸਾਡੇ ਕਬਜ਼ੇ 'ਚ ਹੋ ਜਾਏਗਾ, ਦੁਨੀਆ ਸਾਡੀ ਗੁਲਾਮ ਹੋਏਗੀ। ਅਸੀਂ ਇਹਦਾ ਵਿਰੋਧ ਕਰਨ ਵਾਸਤੇ ਵੀ ਇੱਦਾਂ ਤਾਂ ਫੂਡ ਸਿਕਿਉਰਿਟੀ ਵੀ ਨਹੀਂ ਰਹਿਣੀ, ਅਸੀਂ ਇਹਦਾ ਵਿਰੋਧ ਕਰਨ ਵਾਸਤੇ ਅਸੀਂ ਜਦੋਂ ਇਹਨਾਂ ਨੇ ਨੋਟੀਫਿਕੇਸ਼ਨ ਕੀਤੀ Punjab ਸਰਕਾਰ ਨੇ ਉਹਨਾਂ ਨਾਲ ਮਿਲ ਮਿਲਾ ਕੇ ਵੀ ਕੁਝ ਸਾਈਲੋਜ਼ ਨੇ ਜਿਨ੍ਹਾਂ ਨੂੰ ਅਸੀਂ ਪ੍ਰਾਈਵੇਟ ਮੰਡੀਆਂ ਬਣਾਵਾਂਗੇ, ਔਰ ਉਹ ਅਸੀਂ ਉਹਦਾ ਵਿਰੋਧ ਕੀਤਾ ਸੀ। 8 ਤਾਰੀਖ ਨੂੰ ਇੱਥੇ ਇੱਕ ਵੱਡੀ ਮਹਾਂ ਰੈਲੀ ਰੱਖਣ ਦਾ ਅਸੀਂ ਫੈਸਲਾ ਕੀਤਾ ਔਰ ਉਹਦੇ ਦਬਾਅ ਹੇਠ Punjab ਸਰਕਾਰ ਨੇ ਨੋਟੀਫਿਕੇਸ਼ਨ ਵਾਪਸ ਲੈ ਲਈ। ਅੱਜ ਅਸੀਂ ਆਪਣੀ ਉਹ 8 ਤਰੀਕ ਦੀ ਜਿਹੜੀ ਰੈਲੀ ਸੀ, ਉਹਨੂੰ ਸਸਪੈਂਡ ਕਰ ਦਿੱਤਾ। ਨਾਲ ਇਹ ਕਿਹਾ ਵੀ ਜੇ ਫੇਰ ਕੋਈ ਇਦਾਂ ਦੀ ਨੋਟੀਫਿਕੇਸ਼ਨ ਹੋਏਗੀ, ਅਸੀਂ ਉਹਦਾ ਵਿਰੋਧ ਕਰਾਂਗੇ ਡਟ ਕੇ ਫੇਰ। ਇਹ ਤੇ ਇਲਾਵਾ ਇਹ ਵੀ ਅਸੀਂ ਕਿਹਾ ਵੀ ਜਿਹੜਾ ਸਾਡਾ Punjab ਦਾ APMC act ਹੈ, ਉਹਦੇ 'ਚ ਇੱਕ ਪ੍ਰੋਵੀਜ਼ਨ ਹੈ ਜਿਹਦੇ ਤਹਿਤ Punjab ਸਰਕਾਰ ਪ੍ਰਾਈਵੇਟ ਮੰਡੀਆਂ ਨੋਟੀਫਾਈਡ ਏਰੀਆ ਤੋਂ ਬਾਹਰ ਬਣਾ ਸਕਦੀ ਹੈ। ਅੱਜ ਸਾਡੀ ਮੰਗ ਹੈ ਵੀ ਉਹ ਜਿਹੜਾ ਐਕਟ ਹੈ, ਉਹਦਾ ਉਹ ਸੈਕਸ਼ਨ ਜਿਹੜਾ ਹੈ, ਉਹ ਅਮੈਂਡ ਕਰਕੇ ਪ੍ਰਾਈਵੇਟ ਮੰਡੀਆਂ ਬਣਾਉਣ ਦਾ ਅਧਿਕਾਰ ਹੀ ਖਤਮ ਕੀਤਾ ਜਾਏ। ਇਹ ਤੋਂ ਵੀ ਇਲਾਵਾ ਅਸੀਂ ਇਹ ਵੀ ਫੈਸਲਾ ਕੀਤਾ ਵੀ ਜੇ ਸਰਕਾਰ ਫੇਰ ਵੀ ਸਾਈਲੋਜ਼ ਬਣਾਉਂਦੀ ਹੈ, ਅਸੀਂ ਟੈਕਨੋਲੋਜੀ ਦਾ ਵਿਰੋਧ ਨਹੀਂ ਕਰਦੇ, ਇਹ ਪ੍ਰਾਈਵੇਟ ਸੈਕਟਰ 'ਚ ਨਹੀਂ ਹੋਣੇ ਚਾਹੀਦੇ, ਪਬਲਿਕ ਸੈਕਟਰ 'ਚ ਹੋਣੇ ਚਾਹੀਦੇ ਹੈ। ਔਰ ਅਫਸੋਸ ਕੀ ਹੈ, ਤੁਸੀਂ ਸਰਕਾਰ ਦੀ ਨੀਅਤ ਇਹ ਤੋਂ ਦੇਖੋ, ਸਾਡੀ FCI ਦੀ ਜਿੰਨੀ ਸਟੋਰੇਜ ਕਪੈਸਿਟੀ ਹੈ, ਉਹਨਾਂ ਨੇ ਸਾਰੀ ਅਡਾਨੀ ਨੂੰ ਦੇ ਦਿੱਤੀ 800 ਕਰੋੜ ਵਿੱਚ ਔਨ ਰੈਂਟ। ਔਰ ਅਡਾਨੀ ਹੁਣ ਉਹਨਾਂ ਕੋਲੋਂ ਰੈਂਟ ਲੈਂਦਾ 3000 ਕਰੋੜ, 2200 ਕਰੋੜ ਇਹਦੇ ਵਿੱਚ ਇੱਕ ਸਾਲ ਦਾ ਉਈਓ ਕਮਾਈ ਜਾਂਦਾ।
ਸਰਕਾਰੀ ਹੋਣੀ ਚਾਹੀਦੀ।
ਸਰਕਾਰ ਹੈ ਹੀ ਸਰਕਾਰੀ ਪ੍ਰਾਪਰਟੀ, ਸਰਕਾਰੀ ਹੈ। FCI ਪਿਛਲੇ ਸਾਲਾਂ ਬੱਧੀ ਉਹ ਸਟੋਰੇਜ ਕਪੈਸਿਟੀ ਬਿਲਡ ਕਰਦੀ ਆਈ। ਪਿਛਲੇ ਸਾਲ ਆ ਕੇ ਇਹਨਾਂ ਨੇ ਉਹ ਸੱਤ ਜੀ ਮੇਨਟੇਨ ਨਹੀਂ ਹੁੰਦੀ, ਉਹਨੂੰ ਅਡਾਨੀ ਨੂੰ ਦੇਤੀ 800 ਕਰੋੜ ਸਾਲਾਨਾ 'ਚ। ਉਹ ਹੁਣ ਜਦੋਂ FCI ਵਾਲੇ ਨੇ ਆਪਣਾ ਅਨਾਜ ਉੱਥੇ ਰੱਖਣਾ ਜਿਹੜਾ PDS ਵਾਸਤੇ ਵੀ ਚਾਹੀਦਾ, ਉਹਦਾ ਕਿਰਾਇਆ ਲੈਂਦੇ ਨੇ, ਉਹ 3000 ਕਰੋੜ ਕਿਰਾਇਆ ਲੈਂਦੇ ਨੇ, 2200 ਕਰੋੜ ਮੁਫਤ ਦਾ। ਤਾਂ ਉਹਨਾਂ ਦੀ ਨੀਅਤ ਹੈ ਟੋਟਲ ਪ੍ਰਾਈਵੇਟਾਈਜੇਸ਼ਨ ਦੀ। ਉਹ ਚਾਹੁੰਦੇ ਨੇ ਵੀ ਇੱਥੇ ਮੰਡੀ ਨਾ ਰਹੇ, ਉਹੀ ਜਿਹੜੇ ਕਾਨੂੰਨ ਨੇ ਦੁਬਾਰਾ ਫਿਰ ਟੇਢੇ ਢੰਗ ਨਾਲ ਲਾਗੂ ਹੋ ਜਾਣ। ਅਸੀਂ ਉਹਦਾ ਵਿਰੋਧ ਕਰਦੇ ਹਾਂ। ਅਸੀਂ ਕਿਹਾ ਵੀ ਸਾਈਲੋਜ਼ ਬਣਾਓ, ਲੋੜ ਹੈ, ਸਾਈਲੋ ਸਟੋਰੇਜ ਵਾਸਤੇ ਚਾਹੀਦੇ ਔਰ ਇਹ ਪਬਲਿਕ ਸੈਕਟਰ 'ਚ ਹੁਣ ਸਰਕਾਰ ਬਣਾਵੇ ਤੇ ਪ੍ਰਾਈਵੇਟ, ਅਸੀਂ ਉਹਦਾ ਵਿਰੋਧ ਕਰਾਂਗੇ।
ਇਹ ਕੋਈ ਪ੍ਰਾਈਵੇਟ
ਇਹ ਅਸੀਂ ਫੈਸਲਾ ਕੀਤਾ। ਫਿਰ ਇਹ ਤੋਂ ਇਲਾਵਾ ਇੱਕ, ਕਿਉਂਕਿ ਅਸੀਂ 14 ਤਾਰੀਖ ਨੂੰ ਦਿੱਲੀ ਦੀ ਜਿਹੜੀ ਮਹਾਰੈਲੀ ਸੀ, ਉਹਦੇ ਚ ਐਲਾਨ ਕਰ ਦਿੱਤਾ ਸੀ ਵੀ ਹੁਣ ਤੱਕ ਦਾ ਜਿਹੜਾ ਸਾਡਾ ਐਕਸਪੀਰੀਅੰਸ ਹੈ, ਉਹ ਇਹ ਹੈ ਵੀ BJP is pro corporate. Corporates ਜਿਹੜੇ ਨੇ ਦੇਸ਼ ਨੂੰ ਖਾ ਰਹੇ ਨੇ, ਇੱਕ ਇੱਕ ਕਿੱਤਾ ਜਾ ਰਿਹਾ ਤੇ ਅਨਐਮਪਲੋਇਮੈਂਟ ਹੋ ਰਹੀ ਹੈ, ਦੇਸ਼ ਦੀ ਇਕਨੋਮੀ ਨੂੰ ਉਹ ਖਾਈ ਜਾ ਰਹੇ ਨੇ। ਇਸ ਕਰਕੇ BJP ਨੂੰ ਹਰਾਉਣਾ ਬਹੁਤ ਜ਼ਰੂਰੀ ਹੈ। ਅਸੀਂ 30 ਤਾਰੀਖ ਨੂੰ ਜਿਹੜੀ ਸਾਡੀ ਮੀਟਿੰਗ ਹੋਈ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਦੀ SKM ਦੀ ਰੋਹਤਕ 'ਚ, ਉੱਥੇ ਸਾਰੀਆਂ ਸਟੇਟਾਂ ਨੂੰ ਕਿਹਾ ਵੀ ਆਪੋ ਆਪਣੀ ਸਟੇਟ ਜਾਓ, ਵੱਡੀਆਂ ਰੈਲੀਆਂ ਕਰੋ, BJP ਨੂੰ ਹਰਾਓ। ਸਾਡਾ ਨਾਅਰਾ ਹੋਏਗਾ, BJP ਹਰਾਓ, ਦੇਸ਼ ਬਚਾਓ, ਕਾਰਪੋਰੇਟ ਭਜਾਓ। ਇਸ ਨਾਅਰੇ ਦੇ ਤਹਿਤ ਅਸੀਂ ਸਾਰਿਆਂ ਨੂੰ ਕਹਿਤਾ। ਹੁਣ ਇੱਥੇ ਅਸੀਂ 21 ਮਈ ਨੂੰ ਜਗਰਾਉਂ 'ਚ ਇੱਕ ਵੱਡੀ ਮਹਾਰੈਲੀ ਕਰਨ ਜਾ ਰਹੇ ਹਾਂ, ਜਿੱਥੇ ਅਸੀਂ ਕਿਸਾਨ, ਮਜ਼ਦੂਰ, ਸਾਰੇ ਲੋਕ ਇਕੱਠੇ ਹੋਣਗੇ ਜਿਹੜੇ BJP ਦਾ ਵਿਰੋਧ ਕਰਨ ਲਈ ਇਕੱਠੇ ਹੋਣਗੇ। ਔਰ ਅਸੀਂ 9 ਤਾਰੀਖ ਨੂੰ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਹੈ, ਜਿਹੜੀ ਅਸੀਂ ਕਿਹੜੇ ਕਿਹੜੇ ਸਵਾਲ ਕਰਨੇ ਆ, ਇੱਕ ਪੋਸਟਰ ਸਾਰੇ ਪਿੰਡਾਂ ਵਿੱਚ ਵੰਡਣਾ, ਉਹ ਪੋਸਟਰ ਡਰਾਫਟ ਕਰਾਂਗੇ, ਉਹ ਕਰਕੇ ਅਸੀਂ ਆਪਣੇ ਕੰਸਟੀਚੁਐਂਟਸ ਨੂੰ ਦਿਆਂਗੇ ਤਾਂ ਕਿ ਪਿੰਡਾਂ ਵਿੱਚ ਥਾਂ ਥਾਂ ਇਹਦਾ ਵਿਰੋਧ ਹੋ ਸਕੇ।
ਕੀ ਲੱਗਦਾ ਨਹੀਂ ਕਿ ਚੋਣਾਂ ਦੌਰਾਨ ਮੁਸ਼ਕਲ ਵੀ ਆਊਗੀ ਇਹਦੀ ਕੋਈ?
ਮੁਸ਼ਕਲ ਸਾਨੂੰ ਕੀ, ਅਸੀਂ ਕਦੇ ਕਿਸੇ ਦੇ ਡਾਂਗ ਮਾਰਨੀ ਹੈ? ਅਸੀਂ ਤਾਂ ਉਹਨਾਂ ਨੂੰ ਪੁੱਛਣਾ ਹੈ, ਸਵਾਲ ਪੁੱਛਣੇ ਨੇ ਵੀ ਸਾਨੂੰ ਦੱਸੋ, ਤੁਸੀਂ ਸਾਡੇ ਅੱਗੇ ਕਿੱਲ ਕੱਢਤੇ ਸੀ, ਅਸੀਂ ਵਿਦੇਸ਼ੀ ਹਾਂ? ਤੁਸੀਂ ਸਾਡੇ ਅੱਗੇ, ਸਾਡਾ ਡੈਮੋਕ੍ਰੈਟਿਕ ਰਾਈਟ ਹੈ, ਤੁਸੀਂ ਸੱਤ ਸੱਤ ਲੇਅਰ ਦੇ ਲਾਤੇ ਬੈਰੀਕੇਡ ਤੇ ਸਾਡਾ ਪੀਸਫੁਲ ਪ੍ਰੋਟੈਸਟ ਸਾਡਾ ਅਧਿਕਾਰ ਹੈ। ਤੁਸੀਂ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ? 13 ਮਹੀਨੇ ਸਾਨੂੰ ਕਿਉਂ ਬਿਠਾਈ ਰੱਖਿਆ ਸੜਕਾਂ ਤੇ, ਤੇ 750 ਕਿਸਾਨ ਕਿਉਂ ਸ਼ਹੀਦ ਕਰਤਾ? ਇਹ ਸਾਰੀਆਂ ਗੱਲਾਂ ਦੇ ਹੁੰਦੇ ਹੋਏ ਤੁਸੀਂ ਕਿਹੜੇ ਮੂੰਹ ਨਾਲ ਸਾਡੇ ਕੋਲ ਵੋਟਾਂ ਮੰਗਣ ਆਏ ਹੋ? ਇਹ ਸਵਾਲ ਕਰਾਂਗੇ।
Rajewal ਸਾਹਿਬ, ਜਿਵੇਂ ਤੁਸੀਂ ਜ਼ਿਕਰ ਕੀਤਾ ਸੀ ਸਾਈਲੋਜ਼ ਦਾ ਨਹੀਂ ਵਿਰੋਧ ਕਰਦੇ ਕਿ ਜਿਹੜੇ ਪ੍ਰਾਈਵੇਟ ਸੈਕਟਰ ਦੇ ਵੱਲ ਜਾ ਰਹੇ ਆ ਉਹਦਾ ਵਿਰੋਧ ਕਰਦੇ, ਕਿ ਲੱਗਦਾ ਨਹੀਂ ਕਿ ਜੇ ਸਰਕਾਰ ਦੇ ਵੀ ਸਾਈਲੋਜ਼ ਲੱਗਦੇ ਆ ਤਾਂ ਬਹੁਤ ਸਾਰੇ ਲੋਕਾਂ ਦਾ ਰੁਜ਼ਗਾਰ ਵੀ ਖੁੱਸੂਗਾ, ਭਾਵੇਂ ਮਜ਼ਦੂਰ ਹੋਣਗੇ ਜਾਂ ਆੜ੍ਹਤੀਆ ਸਿਸਟਮ ਤੋਲ, ਇਹਦੇ ਨਾਲ?
ਇਹ ਨਹੀਂ ਹੈ। ਸਾਈਲੋਜ਼ ਲੇਟੈਸਟ ਟੈਕਨੋਲੋਜੀ ਦੇ ਸਟੋਰ ਨੇ, ਸਟੋਰ 'ਚ ਅੱਗੇ ਵੀ ਹੈਗੇ ਸਰਕਾਰ ਦੇ, ਤੇ ਉਹ ਸਟੋਰਾਂ 'ਚ ਲੈ ਜੇ, ਮੰਡੀ 'ਚ ਵਿਕੇਗੀ ਜਿਣਸ, ਉਹਨੂੰ ਸਟੋਰ 'ਚ ਸਟੋਰ ਕਰ ਲਵੇ, ਨੋ ਪ੍ਰੋਬਲਮ। ਪਰ ਇਹ ਨਹੀਂ ਹੈ ਵੀ ਤੁਸੀਂ ਉਹਨੂੰ ਮੰਡੀ ਡਿਕਲੇਅਰ ਕਰ ਦਿਓ, ਉਹ ਵੀ ਟੈਕਸ ਫ੍ਰੀ। ਤੁਸੀਂ ਇਮੇਜਿਨ ਕਰੋ, ਜੇ ਪ੍ਰਾਈਵੇਟ ਟੈਕਸ ਫ੍ਰੀ ਮੰਡੀ ਹੈ, ਨਾ ਰੂਰਲ ਡਿਵੈਲਪਮੈਂਟ ਫੰਡ ਆਏਗਾ, ਨਾ ਮਾਰਕੀਟ ਫੀਸ ਆਏਗੀ, ਨਾ ਪਰਚੇਜ਼ ਟੈਕਸ ਆਏਗਾ, ਜਿਹੜਾ ਅਰਬਾਂ ਰੁਪਈਆ Punjab ਦਾ ਜਾਏਗਾ, ਜਿਹਦੇ ਨਾਲ ਸਾਡੀਆਂ ਸੜਕਾਂ ਬਣਨੀਆਂ, ਸਾਡੀ ਡਿਵੈਲਪਮੈਂਟ ਹੋਣੀ ਹੈ, ਤੇ ਉਹ ਉਹਨਾਂ ਨੂੰ ਚਲਾ ਜਾਣਾ, ਤੇ ਫਿਰ Punjab ਦੀ ਡਿਵੈਲਪਮੈਂਟ ਕਾਹਦੇ ਸਿਰ ਤੇ ਹੋਏਗੀ? ਤੇ ਟੋਟਲ ਇਕਨੋਮੀ Punjab ਦੀ ਸ਼ੈਟਰ ਕਰ ਜਾਏਗੀ।
ਤੇ ਅੱਜ ਐਸਕੇਐਮ ਦੀ ਮੀਟਿੰਗ ਵੀ ਹੋਈ ਹੈ, ਉਹਦੇ ਵਿੱਚ ਗੰਨਾ ਕਿਸਾਨਾਂ ਦੀ ਵੀ ਤੁਸੀਂ ਵਿਚਾਰ ਕੀਤਾ, ਉਸ ਦੇ ਬਾਬਤ ਕੋਈ ਜਾਣਕਾਰੀ ਦੇਣਾ ਚਾਹੋ ਕਿ ਆਉਣ ਵਾਲੇ ਦਿਨਾਂ 'ਚ ਕਿਸ ਤਰੀਕੇ ਦਾ ਪ੍ਰੋਟੈਸਟ ਲੈ ਕੇ ਜਾ ਸਕਦਾ?
55 ਰੁਪਏ ਕੁਝ ਪੈਸੇ ਜਿਹੜਾ ਸਰਕਾਰ ਦਾ ਸ਼ੇਅਰ ਹੈ ਗੰਨੇ ਦੀ ਕੀਮਤ ਵਿੱਚ, ਐਸਏਪੀ ਦੇ ਵਿੱਚ ਜਿਹੜਾ ਉਹਨਾਂ ਨੇ ਦੇਣਾ ਹੁੰਦਾ, ਜਿਹੜਾ ਮਿੱਲ ਦੇ ਮਾਲਕਾਂ ਤੋਂ ਅਲੱਗ Punjab ਸਰਕਾਰ ਨੇ ਦੇਣਾ, ਔਰ ਬਜਟ ਪ੍ਰੋਵੀਜ਼ਨ ਹੋ ਚੁੱਕਾ, ਉਹ ਕਿਸਾਨਾਂ ਦਾ 45 ਦਿਨ ਤੇ ਉੱਤੇ ਹੋ ਗਏ, ਉਹ ਪੈਸੇ ਨਹੀਂ ਆਉਣ ਜਾ ਰਹੇ। ਅਸੀਂ ਕਿਹਾ ਵੀ ਉਹ ਕਿਸਾਨਾਂ ਨੂੰ ਤੁਰੰਤ ਪੈਸੇ ਦਿਓ। ਇੱਕ ਦੂਸਰਾ, ਕੁਝ ਕੋਆਪਰੇਟਿਵ ਮਿੱਲਾਂ ਵੱਲ ਬਕਾਇਆ, ਉਹ ਕਿਸਾਨਾਂ ਨੂੰ ਦਿਓ। ਅਸੀਂ ਸਬਸਿਡੀ ਉਹੀ 55 ਰੁਪਏ ਕੁਝ ਪੈਸੇ ਜਿਹੜਾ ਸਰਕਾਰ ਦਾ ਸ਼ੇਅਰ ਹੈ ਉਹ ਦਿਓ। ਅਸੀਂ ਉਹਦੀ ਡਿਮਾਂਡ ਕੀਤੀ ਹੈ ਵੀ ਤੁਰੰਤ ਉਹ ਕਿਸਾਨਾਂ ਨੂੰ ਮਿਲਣੇ ਚਾਹੀਦੇ ਪੈਸੇ।
ਕੀ ਲੱਗਦਾ ਕਿ ਕਿੰਨੇ ਦਿਨਾਂ ਤੱਕ ਦਾ ਐਸਟੀਮੇਟ ਮੰਨਿਆ ਜਾ ਰਿਹਾ, ਜੇ ਨਹੀਂ ਦਿੱਤਾ ਜਾਂਦਾ?
ਹੁਣ ਤਾਂ ਬਜਟ ਪ੍ਰੋਵੀਜ਼ਨ ਹੋਇਆ ਹੋਇਆ, ਸਰਕਾਰ ਨੂੰ ਕੋਈ ਔਖ ਨਹੀਂ ਹੈ, ਉਹਨਾਂ ਨੇ ਉਹ ਖਜ਼ਾਨੇ 'ਚ ਭੇਜ ਕੇ ਲੋਕਾਂ ਦੇ ਖਾਤਿਆਂ 'ਚ ਪਾਉਣੇ ਨੇ। ਇਹ ਤਾਂ ਸਰਕਾਰ ਦੀ ਨਲਾਇਕੀ ਹੈ। ਜਦੋਂ ਬਜਟ ਵਿੱਚ ਤੁਸੀਂ ਬਜਟ ਪ੍ਰੋਵੀਜ਼ਨ ਰੱਖਤਾ, ਫਿਰ ਤੁਸੀਂ ਕਿਉਂ ਡਿਲੇ ਕਾਹਤੇ ਕਰਦੇ ਹੋ?
ਇੱਕ ਮੋਰਚਾ ਕਹਿੰਦੇ ਬਾਰਡਰ ਤੇ ਵੀ ਲੱਗਿਆ ਹੋਇਆ, ਜਿਸ ਦੇ ਵਿੱਚ ਮਨਜੀਤ ਰਾਏ ਹੋਰੀ ਸ਼ਾਮਲ ਨੇ, ਤੇ ਉਹਨਾਂ ਬਾਰੇ ਕੀ ਕਹਿਣਾ ਜੇ ਲਗਾਤਾਰ ਵਿਰੋਧ ਕਰ ਰਹੇ ਨੇ ਡੱਲੇਵਾਲ ਸਾਹਿਬ ਦਾ, ਤੁਹਾਡੇ ਵੱਲੋਂ ਛੱਡ ਕੇ ਗਏ ਸੀ, ਹੁਣ ਉਧਰ ਵਿਰੋਧ ਹੁਣ ਸ਼ੁਰੂ ਕਰਤਾ ਉਹਨਾਂ ਦਾ?
ਮੈਂ ਉਹ ਵਿਰੋਧ ਕਰਦਾ ਨਹੀਂ ਕਰਦਾ, ਇਹਦੇ ਤਾਂ ਨਹੀਂ ਕੁਝ ਕਹਿਣਾ, ਪਰ ਇਹ ਠੀਕ ਹੈ ਵੀ ਇੱਥੇ ਮੀਟਿੰਗ ਵਿੱਚ ਇੱਕ ਫੈਸਲਾ ਹੋ ਗਿਆ ਸੀ ਮਨਜੀਤ ਸਿੰਘ ਰਾਏ ਦੀ ਜਥੇਬੰਦੀ ਦਾ ਤੇ ਬਹਿਰੂ ਸਾਹਿਬ ਦੀ ਜਥੇਬੰਦੀ ਦਾ ਵੀ ਉਹਨਾਂ ਨੂੰ ਫਿਲਹਾਲ ਸਸਪੈਂਡ ਕਰ ਦਿੱਤਾ ਜਾਏ। ਕੁਝ ਜਥੇਬੰਦੀਆਂ ਨੇ ਜਿਹੜੀਆਂ ਹੋਰ ਵੀ ਨੇ, ਜਿਹੜੀਆਂ ਇੱਥੇ ਸਾਨੂੰ ਲਿਖ ਕੇ ਦੇ ਗਈਆਂ ਵੀ ਅਸੀਂ ਉੱਥੋਂ ਉੱਠਣ ਲੱਗੇ ਹਾਂ, ਤੇ ਅਸੀਂ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ, ਇਹਨਾਂ ਨੂੰ ਅਸੀਂ ਸਸਪੈਂਡ ਕਰ ਦਿੱਤਾ ਹੋਇਆ।
ਆਖਰੀ ਸਵਾਲ ਆ, ਕੋਈ ਚੋਣਾਂ ਦੇ ਵਿੱਚ ਲੜਨ ਦਾ ਕੋਈ ਹੋਵੇ, ਕਿਉਂਕਿ ਕਿਸਾਨਾਂ ਦੇ ਬਹੁਤ ਸਾਰੇ ਮਸਲੇ ਨੇ, ਅਗਰ ਕੇਂਦਰ 'ਚ ਜਾਂਦੇ ਨੇ ਤਾਂ?
ਬਿਲਕੁਲ, nothing of this sort.
ਕੋਈ ਵੀ ਨਹੀਂ ਲੜੇਗਾ?
ਨਹੀਂ।
ਠੀਕ।
ਤਾਂ ਲਗਾਤਾਰ ਕਿਸਾਨਾਂ ਵੱਲੋਂ ਸਾਈਲੋਜ਼ ਦਾ ਵਿਰੋਧ ਕੀਤਾ ਗਿਆ, ਨਾਲ ਨਾਲ ਇਹ ਵੀ ਜ਼ਿਕਰ ਕੀਤਾ ਗਿਆ ਕਿ ਇਸ ਵਾਰ ਲੋਕ ਸਭਾ ਦੀ ਚੋਣ ਹੋਵੇਗੀ, ਉਹਨਾਂ ਵੱਲੋਂ ਕਿਸੇ ਵੀ ਕਿਸਾਨ ਵੱਲੋਂ ਨਹੀਂ ਲੜੀ ਜਾਵੇਗੀ ਅਤੇ ਮਨਜੀਤ ਰਾਏ ਸਤਨਾਮ ਬਹਿਰੂ ਵੱਲੋਂ ਉਹਨਾਂ ਨੂੰ ਐਸਕੇਐਮ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ। ਕੈਮਰਾ ਪਰਸਨ ਸ਼ਿਵਮ ਦੇ ਨਾਲ ਮੈਂ Daljit Singh, living India news, Chandigarh.